ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਅੱਜ P R ਇੱਕ ਸੌ ਇਕੱਤੀ ਜਿਹੜਾ ਕਿ ਬਹੁਤ ਰਕਬੇ ਦੇ ਵਿੱਚ ਲੱਗਿਆ ਪੰਜਾਬ ਦੇ ਵਿੱਚ, ਯੂਨੀਵਰਸਿਟੀ ਤੋਂ ਬੀਜ ਲੈ ਕੇ ਆਏ ਸੀ ਵੀਰੇ, ਭਰਾ ਦਾ ਖੇਤ ਆਪਣੇ ਦਾ, ਤੇ ਤੁਹਾਨੂੰ ਇਹਦੀ ਹਾਲਾਤ ਦਿਖਾਉਣੇ ਆ, ਕੰਡੀਸ਼ਨ ਦਿਖਾਉਣੇ ਆ। ਇੱਕ ਜੁਲਾਈ ਦਾ ਲੱਗਿਆ ਹੋਇਆ ਵੀਰੇ ਇਹ, ਤੇ ਲਗਭਗ ਅੱਜ ਛੱਬੀ ਹੋ ਗਈ ਜੀ, ਤੇ ਪਚਵੰਜਾ ਛਪੰਜਾ ਦਿਨ ਹੋ ਗਏ ਇਹਨੂੰ ਲੱਗੇ ਨੂੰ। ਕੰਡੀਸ਼ਨ ਚੈੱਕ ਕਰੋ ਜੀ ਤੁਸੀਂ, ਆਹ ਖੇਤ ਆ ਵੀਰੇ ਸਾਰਾ, ਤੇ ਇਹਦੇ ਵਿੱਚ ਬੀਜ ਦੇ ਵਿੱਚ ਮਿਕਸੇਸ਼ਨ ਬਹੁਤ ਜ਼ਿਆਦੀ ਆਈ ਆ, ਬਹੁਤ ਜ਼ਿਆਦੀ, ਬਹੁਤ ਹੀ ਜ਼ਿਆਦੀ। ਜਿਹੜਾ ਬੀਜ ਮਿਕਸ ਹੋ ਕੇ ਆਇਆ ਵੀਰੇ, ਉਦੋਂ ਬੂਰ ਵੀ ਪੈ ਚੁੱਕਿਆ। ਪੱਤੇ ਤਕਰੀਬਨ ਆਲਮੋਸਟ ਸੇਮ ਨੇ, ਹਾਈਟ ਦਾ ਫਰਕ ਆ, ਹਾਈਟ ਤੁਸੀਂ ਖੁਦ ਦੇਖ ਲਓ। ਬੱਲੀਆਂ ਤੇ ਬੂਰ ਵੀ ਪੈ ਚੁੱਕਿਆ, ਤੇ ਹਜੇ ਇਹਦੀ ਪੈਪ ਹੈ ਜਿਹੜੀ ਉਹ ਚਾਰ ਪੰਜ ਦਿਨਾਂ ਨੂੰ ਬਣੂਗੀ, ਗੱਭੇ ਤੇ ਹਜੇ ਚਾਰ ਪੰਜ ਦਿਨਾਂ ਨੂੰ ਆਊਗਾ। ਝੋਨਾ ਚੈੱਕ ਕਰੋ ਤੁਸੀਂ, ਬਾਈ ਨੇ ਮਿਲਾਵਾਂਗੇ ਤੁਹਾਨੂੰ ਬਾਈ ਨਾਲ ਨੂੰ ਵੀ। ਇਹਦੇ ਵਿੱਚ ਖੁਰਾਕ ਹੈ ਜਿਹੜੀ ਉਹ ਤਿੰਨ ਤਿੰਨ ਗੱਟੇ ਤਾਂ ਵੀਰੇ ਯੂਰੀਆ ਦੀ ਪਾਤੇ, ਫਟੇਰਾ ਵੀ ਪਾਤਾ ਬਾਈ ਨੇ, ਪੋਟਾਸ਼ ਵੀ ਪਾਤੀ, ਸੁਪਰ ਵੀ ਪਾਤੀ। ਇਹ ਪੀ ਆਰ ਦਾ ਖੇਤ ਆ ਵੀਰੇ, ਇੱਕ ਨੰਬਰ ਪਾਣੀ ਹੈ, ਕੱਸੀ ਦਾ ਨਹਿਰ ਦਾ ਪਾਣੀ ਵੀ ਇਹਨੂੰ ਲੱਗਦਾ ਤੇ ਭਮੱਕੜ ਵੀ ਫਿਰਦਾ ਇਹਦੇ ਵਿੱਚ, ਸੁੰਡੀ ਸੰਡੀ ਹਜੇ ਕੋਈ ਨਹੀਂ ਹੈਗੀ ਵੀਰੇ। ਤੇ ਮੇਨ ਰਲਾ ਦੇਖੋ ਤੁਸੀਂ, ਮੈਨੂੰ ਕਮੈਂਟ ਜ਼ਰੂਰ ਕਰਿਓ ਵੀਰੇ ਵੀ ਜੇ ਕਿਸੇ ਨੇ ਲਾਇਆ ਇਹੋ ਜਿਹਾ ਝੋਨਾ ਤਾਂ ਉਹਦੇ ਵਿੱਚ ਰਲਾ ਆਇਆ ਜਾਂ ਨਹੀਂ ਆਇਆ। ਹੁਣ ਇੱਥੇ ਕਿਹਨੂੰ ਆਪਾਂ ਕਸੂਰਵਾਰ ਸਮਝੀਏ, ਕਿਹਨੂੰ ਕੀ ਕਹੀਏ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਰਲਾ। ਕਈ ਭਰਾ ਕਹੀ ਜਾਂਦੇ ਨੇ ਵੀਰੇ ਮੌਸਮ ਦਾ ਚੱਕਰ ਪੈ ਗਿਆ ਜੀ, ਮੌਸਮ ਕਰਕੇ ਹੋਇਆ, ਪਰ ਮੌਸਮ ਜੇ ਵੀਰੇ ਹੋਊਗਾ ਤਾਂ ਸਾਰੇ ਤੇ ਹੀ ਹੋਊਗਾ ਨਾ, ਐਂ ਕਿਤੇ ਨਾ ਕਿਤੇ ਕਿਵੇਂ ਹੋ ਗਿਆ, ਕਿਸੇ ਕਿੱਲੇ 'ਚ ਕਿਵੇਂ ਹੋ ਗਿਆ। ਸਬਸਕ੍ਰਾਈਬ ਕਰ।